ਪਾਵਨ ਪਵਿੱਤਰ ਅਸਥਾਨ ਤੇ ਧਖਸ਼ੀ ਦਮਦਮਾ ਸਾਹਿਬ ਦੇ ਪੰਜ ਪੈਰੇ ਸਹਿਬਾਨ ਦੀ ਮਜ਼ੂਰਤੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੁਝ ਗੱਲਾਂ ਆਪਣੇ ਸਤਿਗੁਰੂ ਨਾਲ ਸਾਂਝੀਆਂ ਕਰਨਾ ਚਾਹੁੰਦਾ ਆ। ਆਪ ਜਾਣਦੇ ਹੋ ਕਿ ਦੋ ਦਸੰਦਰ ਨੂੰ ਸਰੀਏ ਕਾਲ ਤੱਕ ਸਹਬ ਦੀ ਫਸੀਲ ਤੋਂ ਪੰ ਸਿੰਘ ਸਹਿਬਾਨ ਨੇ ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ ਇੱਕ ਫੈਸਲਾ ਕੀਤਾ ਉਸ ਤੋਂ ਬਾਅਦ ਇੱਕ ਵਿਸ਼ੇਸ਼ ਥੋਲੇ ਵੱਲੋਂ ਮੈਨੂੰ ਬਹੁਤ ਭੱਤੇ ਟੰਗ ਦੇ ਨਾਲ ਟਰੋਲ ਕੀਤਾ ਗਿਆ ਪਰ ਇੱਕ ਵਿਅਕਤੀ ਮੁਖ ਸਰ ਦਾ ਰਹਿਣਾ ਵਾਲਾ ਉਹ ਮੇਰੇ ਖਿਲਾਫ ਵਕ ਵਕ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ ਚ ਤੱਕ શ્રી ਦੰਦਮਾ ਸਾਹਿਬ ਦੇ ਸਥਾਨ ਤੋਂ ਆਪਣੇ ਸਤਿਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ 2006 ਸੱਤਾ ਮਾਮਲਾ ਹੈ ਉਹਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ ਜੇ ਮੈਂ ਵਿਚੋਲਾ ਹੋਇਆ ਜਾਂ ਹੋਵਾਂ ਤਾਂ ਸਤਿਗੁਰੂ ਮਾ ਤੇਰੇ ਦਰ ਦਾ ਦੇਨਦਾਰ ਹੈ ਮੇਰੇ ਸਾਰੇ ਪਰਿਵਾਰ ਨੇ ਪੁੱਛਿਆ ਜ਼ਰੂਰ ਸੀ ਕਿ ਲड़का ਠੀਕ ਹੈ ਸਿ ਰਿਸ਼ਤਾ ਕਰਦੀ ਹੈ ਮੈਂ ਕਿਹਾ ਕਰ ਦਿਓ ਵਧੀਆ ਲੱਗਦਾ ਦੂਸਰਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੀਟਾਂ ਕੀਤੀਆਂ ਸੀ ਮੈਂ ਸਤਿਗੁਰੂ ਜੀ ਆਪ ਜੀ ਦੀ ਸੰਗਤ ਵਿੱਚ ਦੱਸਣਾ ਚਾਹੁੰਦਾ ਕਿ 2007 ਦੇ ਵਿੱਚ ਉਸਨੇ ਇੱਕ ਕੰਪਲੀਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਜਾ ਕੇ ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਵਿਭਾਗ ਨੇ ਪੜਤਾਲ ਕੀਤੀ ਸੀ ਸਾਡੇ ਕੁਆਟਰਾਂ ਦੇ ਵਿੱਚੋਂ ਪੁੱਛਿਆ ਗਿਆ ਸੀ ਸਾਡੇ ਅੰਡੋ ਗਵਰਨਰ ਨੂੰ ਪੁੱਛਿਆ ਗਿਆ ਸੀ ਸਟਾਫ ਨੂੰ ਪੁੱਛਿਆ ਗਿਆ ਸੀ ਉਸ ਫਲਾਈਂਗ ਵਿਭਾਗ ਨੇ ਕੀ ਰਿਪੋਰਟ ਦਿੱਤੀ ਕੀ ਨਹੀਂ ਦਿੱਤੀ ਮੈਨੂੰ ਨਹੀਂ ਪਤਾ ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ 2015 ਦੇ ਵਿੱਚ ਮੈਂ ਬਤੌਰ ਗ੍ਰਾਂਤੀ ਸ਼੍ਰੀ ਹਰਮੰਦਰ ਸਾਹਿਬ ਦੀ ਦੀਨ ਟੂ ਦਿਨ ਗਿਆ ਮੇਰੀ ਫਾਈਲ ਫਰੋਲੀ ਹੋਣੀ ਹੈ ਕਿਉਂਕਿ ਨਿਯਮ ਹੈ ਫਾਈਲ ਫਰੋਲੀ ਜਾਂਦੀ ਹੈ ਜਿਹਦੇ ਤੇ ਦੇ ਸੰਗੀਨ ਦੋਸ਼ ਹੋਣ ਉਹਨੂੰ ਇੰਟਰਵਿਊ ਲਈ ਬੁਲਾਇਆ ਜਾਂਦਾ ਮੈਨੂੰ ਇੰਟਰਵਿਊ ਲਈ ਬੁਲਾਇਆ ਗਿਆ 2017 ਦੇ ਵਿੱਚ ਮੈਨੂੰ ਤੱਕ ਸ਼੍ਰੀ ਦਮਦਮਾ ਸਾਹਿਬ ਦੀ ਸੇਵਾ ਸੌਂਪੀ ਉਦੋਂ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਫਰੋਲੀ ਹੋਣੀ ਹੈ ਜੇ ਫਲਾਈਂ ਪਪਾ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਉਹ ਜ਼ਰੂਰ ਉਹਨਾਂ ਦੀ ਨਜ਼ਰੀ ਪਿਆ ਹੁੰਦਾ ਮੈਨੂੰ ਤਖਸੀਲ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਰੱਦ ਕਰਨਾ। ਕਿਉਂਕਿ ਮੇਰੀ ਫਾਈਲ ਦੇ ਵਿੱਚੋ ਦੋਸ਼ ਹੁੰਦੀ ਹੈ। ਫਿਰ ਮੈਂ 2018 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਸੰਭਾਲੀ। ਇੱਕ ਹੋਰੰਬਰੀਤ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੀ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ ਉਹ ਸਾਰੀਆਂ ਰਕਵਾਈਆਂ। ਮੈਂ ਅਕਸਰ ਸਾਹ ਹੈਡ ਗ੍ਰੰਥੀ ਸੀ ਕਥਾਵਾਚਕ ਸੀ ਔਰ ਸਤਿਗੁਰੂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਨਿ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ ਕੋਈ ਅਫਸਰ ਕੋਈ ਮੇਰੀ ਪੜਤਾਲ ਕਰਨ ਵਾਸਤੇ ਆਇਆ ਹੁੰਦਾ ਜਿੰਨਾ ਚਿਰ ਮੈਂ ਮੁਕਸਰ ਰਹਾ ਮੇਰੀ ਪੜਤਾਲ ਕਰਨ ਵਾਸਤੇ ਸਿਰਫ 2007 ਦੇ ਫਲਾਈਂਗ ਵਿਭਾਗ ਦੇ ਅਧਿਕਾਰੀਆਂ ਤੋਂ ਬਿਨਾ ਕੋਈ ਮੇਰੇ پاس ਨਹੀਂ ਪੁਝਿਆ ਰਨਾਈ ਮੈਂ ਕਿਸੇ ਨੂੰ ਫੋਨ ਕੀਤਾ ਹੈਗਾ ਜੇ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਗਈ ਤੇ ਮੈਂ ਫੋਨ ਕਿਉਂ ਕਰਨਾ ਸੀ ਮੈਂ ਕੋਈ ਨਹੀਂ ਕਿਤੇ ਸੀ ਨਾਲੇ ਮੇਰੇ ਉਸ ਵਕਤ ਹਾਸਤੀ ਕੀਤੀ ਸੀ ਕਿ ਉੱਚ ਪੱਧਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਰਖਾਸਤਾਂ ਨੂੰ ਰੋਕ ਸਕਦਾ ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ ਹੈ ਕਿ ਮੈਂ ਉਹਦਾ ਘਰ ਉਜਾੜਿਆ ਮੈਂ ਕੋਰਟ ਦੇ ਵਿੱਚ ਉਹਦੇ 10 ਸਾਲ ਮਾਮਲਾ ਚੱਲਿਆ ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਾਰੇ ਪਰਿਵਾਰ ਦੇ ਨਾਲ ਨਹੀਂ ਗਿਆ ਉਹਦੇ ਖਿਲਾਫ ਮੈਂ ਉਹਦੇ ਖਿਲਾਫ ਕਿਤੇ ਕੋਈ ਗਵਾਹੀ ਨਹੀਂ ਦਿੱਤੀ ਕਿਤੇ ਕੋਈ ਦਰਖਾਸਤ ਨਹੀਂ ਦਿੱਤੀ ਨਾ ਉਹਨੇ ਮੇਰਾ ਨਾਮ ਲਿਆ ਕੋਰਟ ਦੇ ਵਿੱਚ ਕਿਤੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਰਹੇ ਉਹਦੇ ਤੇ ਮੁਕੱਦਮਾ ਦਰਜ ਹੋਇਆ ਹੈ ਦਰਜ ਹੋਏ ਮੁਕੱਦਮੇ ਕਾਰਨ ਉਹਨੂੰ ਨੌਕਰੀ ਤੋਂ ਹਟਾਇਆ ਗਿਆ ਕਿਸੇ ਅਫਸਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਾਰਿਆਂ ਦੇ ਹੱਕ ਦੇ ਵਿੱਚ ਸਤਿਗੁਰੂ ਮੈਂ ਤੇਰਾ ਦੇਨਦਾਰ ਆ ਮੈਂ 2017 ਦੇ ਵਿੱਚ ਸ਼੍ਰੀ ਮੁਕਸਰ ਸਾਹਿਬ ਛੱਡੇ ਆ ਔਰ 2007 ਤੋਂ ਲੈ ਕੇ 17 ਸਾਲਾਂ ਦੇ ਵਿੱਚ 10 ਸਾਲਾਂ ਦੇ ਵਿੱਚ ਮੈਂ ਉਹਨੂੰ ਸਿਰਫ ਬਾਜ਼ਾਰ ਦੇ ਵਿੱਚ ਤਿੰਨ ਜਾਂ ਚਾਰ ਵਾਰ ਦੇਖਿਆ ਤੇ 17 ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰਿਆ ਜਾਂ ਜਿਉਂਦਾ ਕਿੱਥੇ ਹੈ ਕਿੱਥੇ ਨਹੀਂ ਹੈ ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ कि मेरे संबंध ओदी पत्नी ਨਾਲ ਗਏ ਜਿਹੜੀ ਸਾਖ ਸੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਦੋਂ ਸਾਡੀ ਸ਼ਾਦੀ ਹੋਈ ਉਹ ਅਠਵੀਂ ਨੌਵੀਂ ਚ ਪਰਦੇ ਸੀ ਬਾਰਵੀਂ ਤੱਕ ਉਹਦੀ ਮੈਂ ਫੀਸ ਤੇ ਪੈਸੇ ਦਿੱਤੇ ਪੜਾਇਆ ਉਹਨੇ ਆਪਣੀ ਬੇਟੀ ਸਮਝ ਕੇ ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ ਔਰ ਮੈਂ ਤਾਕਤ ਸਾਹਿਬ ਡੀਐਸ ਫਸੀਲ ਤੋਂ पांच बारी सहबान दी हाजरी च और स्मूची संगत ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਹੈ ਕਿ ਜਿਹੜਾ ਮੇਰੇ ਤੇ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਹੈ ਤੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸੰਬੰਧ ਹੋਣ ਨਜਾਇਜ਼ ਸੰਬੰਧ ਹੋਣ ਜਿਸਮਾਨੀ ਸੰਬੰਧ ਹੋਣ 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਮੈਂ ਮੇਰੇ ਪਰਿਵਾਰ ਸਹਿਤ ਅਸੀਂ ਕਰ ਕੋਸੀ ਜਿਹੜਾ ਉਹਨੇ ਝੁੱਠਾ ਪੋਛ ਲਾਇਆ ਤੇ ਨਹੀਂ ਹੇ ਸਤਿਗੁਰੂ ਮੈਂ ਇੱਕ ਅਰਦਾਸ ਤੇ ਰੇ ਅੱਗੇ ਕਰਦਾ ਕਿ ਜਿੰਨਾ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਅਮੁਰੇ ਉਹਨਾਂ ਨੂੰ ਜ਼ਰੂਰ ਨੰਗਿਆਂ ਕਰੀ ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ ਹੇ ਸਤਿਗੁਰੂ ਉਹਨਾਂ ਦੀਆਂ ਤੀਆਂ ਨੂੰ ਪੈਣਾ ਨੂੰ ਉਹਦੇ ਹਰਗਾ ਚੰਗਾ ਘਰ ਆਲਾ ਮਿਲੇ ਜੋ ਸਾਡੀ ਬੱਚੀ ਦੇ ਨਾਲੋਂ ਕਰਦਾ ਰਿਹਾ ਜੁਰਮ ਕਰਦਾ ਰਿਹਾ ੱੱਕਾ ਕਰਦਾ ਰਿਹਾ গর্বতী ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ ਆਪਣੇ ਮਲ ਦੇ ਨਾਲ ਕੱਪੜੇ ਲਿਬੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ। ਨਹੀਂ ਅੱਜ ਆਪ ਸਭ ਸੰਗਤ ਦੀ ਹਾਜ਼ਰੀ ਦੇ ਵਿੱਚ ਦੱਸਦਾ। ਔਰ ਜਿਹੜੇ ਮੈਂ ਗੁਨਾਹ ਕੀਤੇ ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ। ਪਹਿਲਾ ਗੁਨਾਹ ਮੈਂ ਕੀਤਾ ਹੈ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਂਜਣ ਵਾਸਤੇ ਮਜਬੂਰ ਨਹੀਂ ਹੁਣ ਦਿੰਦਾ। ਅਨਾਥ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੁਣ ਦਿੰਦਾ। ਉਹਨਾਂ ਨੇ ਆਪਣੀਆਂ 3 ਬਣਾ ਕੇ ਪੜਾਇਆ ਅੱਜ ਪੜ ਰਹੀਆਂ ਨੇ ਇੱਕ ਵਿਦੇਸ਼ ਪੜਦੀ ਹੈ ਇੱਕ ਇੱਥੇ ਪੜਦੀ ਹੈ ਚੰਗੀ ਯੂਨੀਵਰਸਿਟੀ ਦੇ ਵਿੱਚ ਪੜਦੀ ਹੈ ਵਿਦੇਸ਼ ਦੇ ਵਿੱਚ ਦੂਜਾ ਜਿਹੜਾ ਮੈਂ ਗੁਨਾਹ ਕੀਤਾ ਹੈ ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਹਬਾਨ ਨੇ ਜਿਹੜਾ ਫੈਸਲਾ ਕੀਤਾ ਉਹਦੇ ਵਿੱਚ ਸ਼ਾਮਲ ਹੋ ਕੇ ਕੀਤਾ ਹੈ ਤੇ ਤੀਜਾ ਜਿਹੜਾ ਗੁਨਾਹ ਕੀਤਾ ਹੈ ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਥ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਪਾਪਾਂ ਦਾ ਭਾਗੀ ਨਹੀਂ ਬਣੂਗਾ ਇਹ ਮੇਰੇ ਗੁਨਾਹ ਨਹੀਂ ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਸੜਕਾਂ ਦੇ ਉੱਤੇ ਜਗਾ ਜਗਾ ਪ੍ਰਚਾਰ ਕੀਤਾ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ ਕਰਦਾਰ ਕੁਸ਼ੀ ਜਿਹੜੀ ਹੈ ਮੇਰੀ ਕੀਤੀ ਗਈ ਹੈ ਔਰ ਆਖਰ ਦੇ ਵਿੱਚ ਮੈਂ ਫੇਰ ਕਹਿੰਦਾ ਕਿ ਜੇ ਉਸ ਲੜਕੀ ਨਾਲ ਮੇਰੇ ਜਸਮਾਨੀ ਮੇਰੇ ਸਰੀਰਤ ਨਿਯਾਇਤ ਸਬੰਧ ਹੋਏ ਸਤਿਗੁਰੂ ਮੈਨੂੰ ਕਰਤ ਕਰੀ ਮੈਂ ਪੰਜ ਪੈਰੇ ਸਹਿਬਾਨ ਦੀ ਹਾਜ਼ਰੀ ਚ ਕਹਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ